ਸ਼੍ਰੀ ਮੁਕਤਸਰ ਸਾਹਿਬ ਦੇ ਹੋਟਲ ਕਿੰਗਜ਼ ਕਲਿੱਫ ਨੇ ਕੀਤਾ ਗ੍ਰਾਹਕ ਦਾ ਧਰਮ ਭ੍ਰਿਸ਼ਟ। ਡੇਰਾ ਪ੍ਰੇਮੀ ਅਤੇ ਉਸਦੇ ਵੈਸ਼ਨੂੰ ਪਰਿਵਾਰ ਦੀ ਹੁਣ ਕੀਤੀ ਹੈ ਸਖਤ ਕਾਰਵਾਈ ਦੀ ਹੋਟਲ ਦੇ ਖਿਲਾਫ ਮੰਗ। ਤੁਹਾਨੂੰ ਦੱਸ ਦਈਏ ਕਿ ਛੇ ਮਹੀਨੇ ਪਹਿਲਾਂ ਵੀ ਇਸ ਹੋਟਲ ਨੇ ਇੱਕ ਗਾਹਕ ਨੂੰ ਵੈਸ਼ਨੂੰ ਪਕਵਾਨ ਦੱਸ ਕੇ ਖਵਾ ਦਿੱਤਾ ਸੀ ਮੀਟ। ਪੂਰੀ ਜਾਣਕਾਰੀ ਦੇ ਮੁਤਾਬਿਕ ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹਿਰੀ ਖੇਤਰ ਵਿੱਚ ਕੋਟਕਪੂਰਾ ਰੋਡ ਤੇ ਸਥਿਤ ਹੋਟਲ ਕਿੰਗਜ਼ ਕਲਿੱਫ, ਜਿਸ ਨੇ ਛੇ ਮਹੀਨੇ ਪਹਿਲਾਂ ਵੀ ਇੱਕ ਵੈਸ਼ਨੂੰ ਪਰਿਵਾਰ ਨੂੰ ਵੈਜੀਟੇਰੀਅਨ ਖਾਣੇ ਥਾਂ ਮੀਟ ਪਰੋਸ ਦਿੱਤਾ ਸੀ, ਉਸੇ ਹੋਟਲ ਦੇ ਖਿਲਾਫ ਉਸ ਵੇਲੇ ਧਾਰਮਿਕ ਭਾਵਨਾਵਾਂ ਭ੍ਰਿਸ਼ਟ ਕਰਨ ਦੀ ਕਾਰਵਾਈ ਨਾ ਹੋਣ ਅਤੇ ਸਮੁੱਚੇ ਸਿਸਟਮ ਦੇ ਚੁੱਪ ਹੋ ਜਾਣ ਕਾਰਨ ਉਕਤ ਹੋਟਲ ਸੰਚਾਲਕਾਂ ਵੱਲੋਂ ਅਜਿਹੀਆਂ ਗਲਤੀਆਂ ਦਾ ਦੌਰ ਹੁਣ ਤੱਕ ਲਗਾਤਾਰ ਜਾਰੀ ਹੈ। ਇਸ ਹੋਟਲ ਦੇ ਵੱਲੋਂ ਲੰਘੀ ਰਾਤ ਵੀ ਇੱਕ ਡੇਰਾ ਪ੍ਰੇਮੀ ਅਤੇ ਸ਼ੁੱਧ ਸ਼ਾਕਾਹਾਰੀ ਪਰਿਵਾਰ ਨੂੰ ਪੈਰੀ ਪੈਰੀ ਚੀਜ਼ ਯਾਨੀ ਕਿ ਪਨੀਰ ਦੀ ਥਾਂ ਤੇ ਪੈਰੀ ਪੈਰੀ ਚਿਕਨ ਟਿੱਕਾ ਪਰੋਸ ਕੇ ਗ੍ਰਾਹਕ ਦਾ ਧਰਮ ਭ੍ਰਿਸ਼ਟ ਕਰ ਦਿੱਤਾ। ਹੁਣ ਪੀੜਤ ਪਰਿਵਾਰ ਨੇ ਹੋਟਲ ਸੰਚਾਲਕਾਂ ਦੇ ਖਿਲਾਫ ਧਾਰਮਿਕ ਭਾਵਨਾ ਨੂੰ ਕੁਚਲਣ ਦੇ ਜੁਰਮ ਅਧੀਨ ਕਾਰਵਾਈ ਦੀ ਮੰਗ ਕਰ ਦਿੱਤੀ ਹੈ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਅਤੇ ਹੋਟਲ ਦੇ ਮੈਨੇਜਰ ਦਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਧਿਆਨ ਦੇਣਾ ਚਾਹੀਦਾ ਉਹਨੂੰ।
ਇਹ ਪਾਰਟੀ ਦੇ ਆਏ ਸੀਗੇ ਇੱਥੇ ਯਾਰ, ਇੱਥੇ ਕਿੰਗ ਪਲੇਸ 'ਚ, ਠੀਕ ਆ। ਇਹ ਮੀਟ ਖਾਂਦੇ ਨਹੀਂਗੇ। ਇਹਨਾਂ ਨੂੰ ਜਦੋਂ ਮੀਟ ਵੇਖਿਆ ਖਾਂਦੇ ਨੂੰ, ਵਿੱਚ ਹੱਡੀ ਦਿਖੀ, ਇਹਨੇ ਹੱਥ ਮਾਰ ਕੇ ਵੇਖਿਆ ਤੇ ਉਹ ਹੱਡੀ ਨਿਕਲੀ। ਇਹਨੇ ਮੈਨੂੰ ਫੋਨ ਮਾਰਿਆ, ਮੈਨੂੰ ਕਹਿੰਦਾ ਯਾਰ ਮੈਨੂੰ ਬਾਈ ਬਣ ਕੇ ਇਹਨਾਂ ਨੇ ਚਿਕਨ ਖਵਾਤਾ। ਮੈਂ ਕਿਹਾ ਚੱਲ ਤੂੰ ਦੋ ਮਿੰਟ ਰੁਕ, ਮੈਂ ਆ ਗਿਆ।
ਹੁਣ ਇਹਨਾਂ ਨੂੰ
ਫਿਰ ਮੈਂ ਤੁਹਾਨੂੰ ਫੋਨ ਮਾਰਿਆ, ਮੈਂ ਕਿਹਾ ਯਾਰ ਐਂ ਕਰਕੇ ਦੀਨ ਭ੍ਰਿਸ਼ਟ ਕਰਨਾ ਕਾਹਦੇ ਵਾਸਤੇ ਕਰਨਾ ਆਪਾਂ, ਜਦੋਂ ਆਪਾਂ ਖਾਂਦੇ ਨਹੀਂ।
ਹੁਣ ਜਦੋਂ ਤੁਸੀਂ ਦੇਖ ਲਿਆ, ਹੁਣ ਆਪ ਮੈਨਿਊ ਵੀ ਚੱਕ ਲਿਆ ਉਹ ਬੰਦੇ ਨੂੰ, ਉਦੋਂ ਇਹਨਾਂ ਦੇ ਸਾਹਮਣੇ ਗੱਲ ਇਹ ਕਹਿੰਦੇ ਹਾਂਜੀ ਚਲੋ ਤੁਸੀਂ ਇਹਦੇ ਤੋਂ
ਸਾਡਾ ਸ਼ੁਰੂ ਤੋਂ ਚੱਲਦਾ ਹੀ। ਆ ਯਾਰ ਸਾਰਿਆਂ ਨੂੰ ਪਤਾ। ਹਾਂਜੀ, ਜਦੋਂ ਅਸੀਂ ਖਾਂਦੇ ਨਹੀਂ, ਸਾਨੂੰ ਤਾਂ ਇਹ ਫੀਲ ਹੋ ਰਿਹਾ ਪੰਜ ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਸਾਲਾ।
ਉਹ ਬੰਦੇ ਤੋਂ ਬਿਨਾ ਆਰਡਰ ਠੀਕ ਆ, ਹੁਣ ਇਹ ਮੈਨੂ ਚੱਕ ਲਿਆ ਵੀ ਤੁਸੀਂ।
ਜਦੋਂ ਖਾਂਦੇ ਹੀ ਨਹੀਂ। ਅਸੀਂ ਮੰਗ ਕਰਦੇ ਹਾਂ ਯਾਰ, ਐਵੇਂ ਸਾਡਾ ਦਿਨ ਭ੍ਰਿਸ਼ਟ ਜਿਹੜਾ ਕੀਤਾ ਕੀਤਾ, ਗਾਂਹ ਨੂੰ ਤਾਂ ਨਾ ਕਿਸੇ ਦਾ ਕਰਨ। ਪਹਿਲਾਂ ਵੀ ਇਹਨਾਂ ਨੇ ਛੇ ਮਹੀਨੇ ਪਹਿਲਾਂ ਕਰਤਾ, ਉਹ ਵੀ ਸਰਸਾ ਵਾਲੇ ਵਿਚਾਰੇ ਨੂੰ ਪ੍ਰੇਮੀ ਨੂੰ ਖਵਾਤਾ ਇਹਨਾਂ ਨੇ, ਉਹ ਆਪਣਾ ਤਿਲਕ ਨਗਰ ਪਾਰਕ ਦੀ ਬੈਕ ਸਾਈਡ।
ਮੈਨੂ ਵੀ ਤੁਸੀਂ ਬੁੱਕ ਪਹਿਲਾਂ ਵੀ ਇਹੀ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਤਿਲਕ ਨਗਰ ਮੁਕਤਸਰ ਦਾ ਵਾਸੀ ਰਹਿਣ ਵਾਲਾ ਜੀ। ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ, ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨੂ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ। ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲੈ, ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ
ਅਸੀਂ ਕੋਟਕਪੂਰਾ ਰੋਡ ਕਿੰਗਸ ਕਲਿੱਫ ਹੋਟਲ ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ, ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ, ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਆਂ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਪ੍ਰੇਮੀ ਦੀ ਗੱਲ ਕੀਤੀ ਤੁਸੀਂ,
ਸਰਸੇ।
ਅ, ਸਰਸੇ ਵਾਲੇ ਦੇ ਅਸੀਂ ਪ੍ਰੇਮੀ ਹੈ ਤੇ ਅਸੀਂ ਖਾਂਦੇ ਨਹੀਂ ਗਏ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ। ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ।
ਅੱਛਾ।
ਅਸੀਂ ਕਹੇ ਤੁਸੀਂ ਕਿਉਂ ਦੇ ਦਿੰਨੇ, ਜੇ ਸਾਡੀ ਜੇਬ ਦੇ ਵਿੱਚ ਪੈਸੇ, ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਸੀ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਇਹਨੇ ਧੋਖਾ ਕੀਤਾ ਤੁਹਾਨੂੰ?
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ।
ਕੀ ਮੰਗ ਕਰਦੇ ਹੋ?
ਓ ਯਾਰ, ਇਹਨੂੰ ਤਾਂ ਬੰਦ ਕਰ ਦੋ ਮਿੰਟ।
ਮੰਗ ਤਾਂ ਤੁਸੀਂ ਦੇਖੋ ਜੀ ਕੀ ਹੋਣੀ ਚਾਹੀਦੀ ਹੈ। ਪਹਿਲਾਂ ਇਹਨਾਂ ਨੇ ਬੰਦਾ ਗਾਇਬ ਕਰਤਾ, ਇਹਨਾਂ ਦੇ ਬੰਦੇ ਗੱਲ ਹੀ ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ। ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਆ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਸਾਧੂ ਸਿੰਘ, ਤਿਲਕ ਨਗਰ, ਗਲੀ ਨੰਬਰ ਛੇ। ਠੀਕ ਹੈ ਜੀ, ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ। ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ। ਠੀਕ ਆ, ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਹੈਗਾ, ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ, ਇੱਕ ਚੀਜ਼ ਇਹ ਹੈ ਕਿ ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ, ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਆ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ, ਉਹ ਵੀ ਨਹੀਂ ਪੁੱਛ ਸਕਦੇ ਇਹ। ਠੀਕ ਆ, ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜਿਹੜਾ ਸਾਡਾ ਦਿਨ ਇਨਵੈਸਟ ਕੀਤਾ ਉਹ ਤਾਂ ਕਰ ਦਿੱਤਾ ਇਹਨਾਂ ਨੇ, ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ ਉਹ ਇਹਨਾਂ ਦੇ ਕਰੋ।
ਕੀ ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ? ਕੀ ਉੱਥੇ
देखो, रणदीप सिंह मेरा नाम है, किंग क्लिफ होटल में एज ए मैनेजर हूँ मैं। और जो सर ने ऑर्डर किया है, पेरी पेरी पिज़्ज़ा का ऑर्डर किया। मेरा मेन्यू में पेरी पेरी पिज़्ज़ा जो है वो चिकन पिज़्ज़ा ही है, कहीं भी वेज नहीं है। सर को मैंने पूछा, सर आपने मेन्यू में से ऑर्डर किया? सर ने बोला हाँ सर, मैंने मेन्यू में से ऑर्डर किया है। जब मेन्यू में से पेरी पेरी पिज़्ज़ा का अगर ऑर्डर किया है सर ने, तो सर को वही चीज़ हमने ला के दी है। कहीं भी पूरे मेन्यू में पेरी पेरी पिज़्ज़ा वेज में अगर है तो आप मुझे बता दीजिए।
ਪਰ ਪਰ ਜਿੱਦਾਂ ਕਿ ਉਹਨਾਂ ਨੇ ਕਿਹਾ ਵੀ ਪੈਰੀ ਪੈਰੀ ਪੀਜ਼ਾ ਚਿਕਨ ਦਾ ਨਹੀਂ ਸਾਨੂੰ ਪਤਾ ਇਹਨਾਂ ਨੇ ਚਿਕਨ ਦਿੱਤਾ।
ਪੈਰੀ ਪੈਰੀ ਪੀਜ਼ਾ। नहीं नहीं, पेरी पेरी पिज़्ज़ा उन्होंने ऑर्डर किया है, पेरी पेरी पिज़्ज़ा ऑर्डर किया है, वही उन्होंने अ, जो ऑर्डर किया वही हमने सर्व।
ਅਸੀਂ ਡੇਰਾ ਪ੍ਰੇਮੀ ਆ। ਪਰ ਪੈਰੀ ਪੈਰੀ ਪੀਜ਼ਾ ਤੁਸੀਂ ਖੁਦ ਮੰਨ ਰਹੇ ਹੋ, ਪਰ ਉਹ ਚਿਕਨ ਆਇਆ।
हाँ, तो पेरी पेरी पिज़्ज़ा ही चिकन है सर, इसमें मेन्यू में वही कह रहा हूँ मैं।
सर मेन्यू मेंशन ही पेरी पेरी चिकन पिज्जा है।
आप यहाँ देखिए, इस पर थोड़ा आपका कैमरा लाइए, आप जूम कीजिए, देखो पेरी पेरी पिज़्ज़ा जो लिखा है केवल नॉन वेज ही है, यहाँ पे कोई वेज है ही नहीं।
देखे ना सर, कैमरा जूम कीजिए भाई, भाई थोड़ा सा आगे कर लो। ये देख रहे हैं आप पेरी पेरी,
जो सर ने ऑर्डर किया वही सर को हमने सर्व किया है।
ਪਰਿਵਾਰ ਦੇ ਕੇ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕਿ ਅਸੀਂ ਤੁਸੀਂ ਪੈਰੀ ਪੈਰੀ ਪਨੀਰ ਆਰਡਰ ਕੀਤਾ।
नहीं किया सर पनीर ऑर्डर।
नहीं किया ना सर, केवल उन्होंने पेरी पेरी पिज़्ज़ा बोला है और पेरी पेरी पिज़्ज़ा ही हमने सर्व किया है।
ਫਿਰ ਉਹ ਕਿਉਂ ਦੋਸ਼ ਲਗਾ ਰਹੇ ਇਸ ਤਰ੍ਹਾਂ ਦੇ? ਕੀ ਗੱਲ ਹੈ?
नहीं, वो तो आप उनसे पूछिए सर। देखो, जो चीज़ हमें ऑर्डर मिला वही हमने सर्व किया है। सर भी बोल, और सर सबसे बड़ी बात, सर ने क्या बोला है, मैंने आपके मेन्यू में से ऑर्डर किया है, तो मेन्यू में तो peri peri pizza sir chicken ही है,
बिल्कुल सही।
और सर पूरा खा गया सर।
और वही चीज़ नहीं, वो छोड़ो, और जो चीज़ ऑर्डर की है वो हमने सर्व किया है। इसमें अगर पूरे मेन्यू में पेरी पेरी अगर वेज होता है तो डेफिनेटली हम वेज कर देते हैं, लेकिन कहीं नहीं है।
आपको क्या लगता है कि वो
पेरी पेरी ओनली नॉन वेज है, नॉन वेज उन्होंने ऑर्डर किया है पेरी पेरी का, तो वही दिया है सर।
आपको क्या लगता है? आपको क्या लगता है वो झूठ बोल रहे हैं?
मैंने ये नहीं कहा कि वो झूठ बोल रहे हैं और ना मैंने कहा कि मेरा लड़का झूठ बोल रहा है, मैंने ये वर्ड ही नहीं बोला है।
पर पर जो लड़के लड़के क्यों क्यों नहीं सामने ला रहे? आप क्यों आ रहे मैनेजर जिसने ऑर्डर लिया वो क्यों नहीं सामने
लेकिन नहीं, लड़का
अरे
ला रहे?
सामने है, ये रहा ना सर,
सर मैं मैं यहीं पे खड़ा हूँ सर।
एक सेकंड एक सेकंड, आपका इनका डायरेक्टर आ रखा है क्या सर?
सर मैं यहीं पे खड़ा हूँ सर।
ये
सिंपल सी बात है,
सर यहीं पे खड़ा हूँ सर मैं।
देखिए सर, लड़का ये रहा, लड़का सामने ही है।
सर ने मुझसे पेरी पेरी का ऑर्डर दिया, मैंने वो पंच किया और वो चीज़ आया सर, पर वेज हमारे पास है नहीं।
आप कैसे कह सकते हो कि लड़के को हम सामने नहीं ला रहे? नहीं, आप कैसे कह सकते हो?
ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ? ਉਹ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਡੇਰਾ ਪ੍ਰੇਮੀ ਹੈ, ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ ਸੀ।
नहीं सर, सर हमारे मेन्यू से खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर हमारे पास नॉन वेज ही है बस, नॉन वेज ही हमारे पास है सर।
भाई कितनी बार
मैंने पहले भी बोला था, अभी भी वही बोलूँगा मैं सर, नॉन वेज ही है सर, वही आया हमारे पास सर, वेज सर है ही नहीं।
हाँ, परिवार ने क्या ऑर्डर दिया था आपको?
हाँ जी सर, ये पेरी पेरी उन्होंने बस पेरी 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 बस
परिवार ने क्या ऑर्डर दिया?
हाँ हाँ,
पेरी पेरी बोला उन्होंने बस, और कुछ नहीं बोला
मेन्यू देख के बोला ना यार,
अच्छा, फिर आपने चिकन ला दिया?
क्या है
सर।
पेरी पेरी बोला, खुद मार रहे हो ਤੁਸੀਂ।
हाँ सर मान रहा हूँ सर।
मैनेजर बोल रहे हैं कि
सर जो मेन्यू में है सर मैं वही दिखाया है सर, मेन्यू में ही वही है सर।
मेन्यू में वही है सर। एक मिनट, तुम उससे विक्रम से बात करो, विक्रम बात करना आप नीचे से मैनेजर का फोन।
सर मेन्यू में ही वही है
ਇੱਕ ਮਿੰਟ, ਹੱਥ ਪਾਸੇ ਕਰੋ।
सर, मेन्यू में ही लिखा है पेरी पेरी
ਪਰ ਤੁਸੀਂ ਖੁਦ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ, ਪਰ ਚਿਕਨ
अरे
सर मैंने सर वही है पेरी पेरी,
ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ
अपने पास एक ही पेरी
एक ही
चिकन ही है
पेरी पेरी
आइटम है सर।
सिर्फ।
सर आप चेक कर
नहीं है
सर हमारे मेन्यू में बात करता हूँ यार,
लीजिए, नहीं है सर, आप चेक कर लीजिए, इसमें चेक कर लीजिए
अपने पास इसमें
कंफ्यूज हो जा रहा है।
क्या
पेरी
सर, मेन्यू
लगता है,
पेरी का
सर
क्या लगता है, क्या
वो बात
आप मेन्यू चेक कर लीजिए
कंफ्यूजन क्या हो गई?
पनीर की तो ही नहीं ना, खाली पेरी पेरी की बात है।
पेरी पेरी जो ऑर्डर दिया है वही सब किया गया है, इसमें कोई कंफ्यूजन नहीं है।
पनीर की वो बात ही नहीं हो, खाली पेरी पेरी ऑर्डर दिया उन्होंने, पेरी पेरी जो हमारे पास है।
सर, जिसने ऑर्डर दिया था उनको
उन्होंने बता दिया आपको सर, कितनी
सर, बोल दिया सर मैंने आपको
और इतना
बार पूछोगे सर, कितनी बार
सर,
जरूरी भी नहीं है सर इनसे बात करना।
पूछोगे?
आपसे बात ही नहीं, आपसे तो बात ही नहीं कर रहे हम।
नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे, जिसने ऑर्डर दिया है।
नहीं, वो लड़के ने वो लड़के ने आपको क्लियर बताया है,
आपको क्या मालूम पड़ा कि आपने नहीं
सर मैंने आपसे बोल दिया है सर, पेरी पेरी पिज्जा ऑर्डर किया था
पेरी पेरी पिज्जा का ऑर्डर लिया है,
मैनेजर साहब, जिसने
बस।
हमारे इसमें।
लिया है, उनको पता है, आपको कुछ नहीं पता होना चाहिए क्योंकि ऑर्डर उन्होंने लिया।
पिज्जा है, वही सर्व किया है। वही सर्व किया है। आपको ये सारी चीजें क्लियर बता दिया।
मैंने बोल दिया सर पहले।
मैनेजर साहब, जिसने ऑर्डर लिया है उसको पता है क्या ऑर्डर लिया है, आपको नहीं पता।
सर, मुझे पता है सर, बोल तो रहा हूँ सर मैं।
सर, मैंने सर से बात की है और लड़के से भी बात की है, दोनों को आमने सामने भी किया है,
हम्म, सर से बात की है ना? तो लड़का तो मान रहा है कि
सर, मैं कहाँ मान रहा हूँ सर?
दोनों को। लड़का तो बोल रहा है पेरी पेरी पिज्जा
सर, मैंने पेरी पेरी का ऑर्डर दिया, पेरी पेरी पंच किया है।
वो कला पे पेरी।
कहाँ से वही पेरी पेरी तो बोल रहा है ना सर।
पेरी पेरी sir, इसके अंदर आप कंफ्यूज ना करें,
पेरी पेरी एक हमारे पास एक ही आइटम है।
वही बोल रहा
इसमें जो लिखा है वो नॉन वेज ही है सर, आप कंफ्यूज करने की कोशिश ना करें सर।
सर, आप कंफ्यूज कर रहे हैं।
जो नहीं, वो कंफ्यूज करने की कोशिश ना करें।
आप कंफ्यूज करो, जो मेनू में लिखा ना वही ऑर्डर किया।
पेरी पेरी पिज्जा
जो बंदे ने मेनू में ऑर्डर दिया वही आया।
वही सर किया है, वेज तो इसके अंदर है ही नहीं पेरी पेरी पिज्जा।
वो देखिए ना।
ठीक है सर।
ਅੱਜ ਤੋਂ ਪਹਿਲਾਂ ਵੀ
ठीक है, और कुछ और कुछ सुनना है तो बता दीजिए सर।
छह महीने पहले भी इसी तरह के
पूरा स्टाफ नया है सर, छह महीने कोई।
छह महीने पहले क्या हुआ मुझे नहीं पता है।